ਮੈਂ ਦੋ ਤਿੰਨ ਦਿਨਾਂ ਤੋਂ ਰੀਲਾਂ ਹੀ ਦੇਖੀ ਆ ਨਾ ਕਿ ਜੀ ਘਰ ਖਾਲੀ ਕਰ ਜਾਂਦੇ ਨੇ ਬਾਈ, ਇਹ ਤਾਂ ਮੰਗਦੇ ਨੇ ਸੁੱਖ। ਜੇ ਤੁਸੀਂ ਦੋ ਪੈਸੇ ਤੁਹਾਡੀ ਜੇਬ 'ਚ ਹੋਣਗੇ ਤਾਂ ਕੋਠੀ ਪਾਉਂਗੇ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਹਰੇਕ ਬੰਦਾ ਸੁੱਖ ਮੰਗਦਾ ਹੁੰਦਾ ਵੀ ਸਾਡਾ ਵੀ ਕੰਮ ਚੱਲੇ, ਤੁਹਾਡਾ ਵੀ ਚੱਲੇ।
ਚੰਗਾ ਬਾਈ ਗੋਬਿੰਦ, ਚੱਲੇ ਸੀ।
ਚੰਗਾ ਬਾਈ, ਚੰਗਾ ਹੈ, ਚੰਗਾ ਬਾਈ ਜਗਦੇਵ, ਧੰਨਵਾਦ ਬਾਈ ਤੁਹਾਡਾ, ਹਨਾ।
ਓਕੇ।
ਉਹ ਖੜ ਜਾ ਮਿਸਤਰੀ, ਖੜ ਜਾ, ਖੜ ਜਾ। ਸੱਚ ਯਾਰ ਐਂ ਥੋੜੀ ਐ ਨਹੀਂ ਮਹੀਨਾ ਲਾਗਾ ਯਾਰ, ਤੂੰ ਇੰਨਾ ਕੁਛ ਕਰ ਗਿਆ, ਮੁੜ ਕੇ ਆ ਇੱਧਰ, ਇੱਧਰ ਆ ਮੁੜ ਕੇ, ਇੱਧਰ ਆ ਮੁੜ ਕੇ, ਐਂ ਥੋੜੀ ਹੁੰਦਾ ਯਾਰ।
ਕੀ ਹੋ ਗਿਆ? ਲਓ ਜੀ।
ਪਹਿਲਾਂ ਤਾਂ ਮੂੰਹ ਮਿੱਠਾ ਕਰੋ।
ਹਾਂਜੀ। ਉਹ ਅੱਛਾ, ਆਈਸਕ੍ਰੀਮ ਲੈ ਰੱਖੀ ਹੈ।
ਆ ਪਿਆ। ਹਾਂ, ਆ ਜਾਓ ਬਾਈ ਜਗਦੇਵ, ਬੈਠ।
ਲਓ ਜੀ।
ਬਾਈ ਇਹ ਨਾ ਅਸੀਂ ਮਤਲਬ ਸੋਚ ਸਮਝ ਕੇ ਬਣਾਈ ਆ ਬਾਈ ਆ ਮਿਸਤਰੀ ਚਣਾਈ ਦਾ ਤੇ ਬਾਈ ਜਗਦੇਵ ਸਿੰਘ ਭਾਈ ਨੇ, ਹਨਾ। ਮੈਂ ਦੋ ਤਿੰਨ ਦਿਨਾਂ ਤੋਂ ਰੀਲਾਂ ਹੀ ਦੇਖੀ ਆ ਨਾ ਕਿ ਜੀ ਘਰ ਖਾਲੀ ਕਰ ਜਾਂਦੇ ਨੇ ਬਾਈ, ਇਹ ਤਾਂ ਮੰਗਦੇ ਨੇ ਸੁੱਖ। ਜੇ ਤੁਸੀਂ ਦੋ ਪੈਸੇ ਤੁਹਾਡੀ ਜੇਬ 'ਚ ਹੋਣਗੇ ਤਾਂ ਕੋਠੀ ਪਾਉਂਗੇ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਹਰੇਕ ਬੰਦਾ ਸੁੱਖ ਮੰਗਦਾ ਹੁੰਦਾ ਵੀ ਸਾਡਾ ਵੀ ਕੰਮ ਚੱਲੇ, ਤੁਹਾਡਾ ਵੀ ਚੱਲੇ। ਖਾਸ ਕਰਕੇ ਮਿਸਤਰੀ ਤੇ ਜਿਹੜਾ ਕੰਮ ਵਾਲੇ ਜਿਹੜੇ ਵੀਰ ਹੁੰਦੇ ਨੇ, ਇਹਨਾਂ ਨੇ ਤਾਂ ਵਿਚਾਰਿਆਂ ਨੇ ਆਪਾਂ ਨੂੰ ਹਨਾ ਘਰ ਨੂੰ ਸੋਹਣਾ ਬਣਾਉਣਾ ਹੁੰਦਾ, ਆਪਣੇ ਰਹਿਣ ਯੋਗ ਬਣਾਉਣਾ ਹੁੰਦਾ। ਅਸੀਂ ਉਹਨਾਂ ਦਾ ਮੜਾਈ ਮ- ਉਡਾਈ ਜਾਂਦੇ ਆ ਮਜ਼ਾਕ। ਬਾਈ ਨੇ ਹੁਣ ਜਮਾ ਸਿਰਾ ਬਣਾਤਾ ਘਰ ਆਪਣਾ, ਨਾਲ ਆ ਬਾਈ ਨੇ ਐਨ ਪੂਰਾ ਤਸੱਲੀ ਬਖਸ਼ ਆ ਯਾਰ ਕੰਮ, ਖੁਸ਼ ਕਰਤੀ ਰੂਹ। ਤੇ ਹੁਣ ਜੇ ਅਸੀਂ ਐਂ ਕਹੀਏ ਬਾਈ ਨਿਕਲ ਦਿਓ, ਐਂ ਕਰ ਦਿਓ, ਬਾਹ ਕਰ ਦਿਓ, ਅਸੀਂ ਤਾਂ ਅਰਦਾਸ ਕਰਾਂਗੇ ਵੀ ਬਾਈ ਦੁਬਾਰੇ ਵੀ ਸਾਡੇ ਘਰ ਚ ਆਓ ਤੁਸੀਂ, ਤਾਂ ਜੋ ਅਸੀਂ ਇੱਕ ਹੋਰ ਵਧੀਆ, ਇਸ ਤੋਂ ਵਧੀਆ ਕੋਠੀ ਵੀ ਪਾਈਏ। ਹੁਣ ਜਿਹੜਾ ਬਣਾਤਾ ਬਹੁਤ ਸੋਹਣਾ ਬਣਾਤਾ, ਇਸ ਤੋਂ ਬਾਅਦ ਵੀ ਬਾਬਾ ਅਰਦਾਸ ਕਰਿਓ ਬਾਈ, ਤੁਸੀਂ ਵੀ ਕਰਿਓ ਵੀ ਅਸੀਂ ਤਰੱਕੀਆਂ ਕਰੀਏ ਨਾ।
ਅਸੀਂ ਤਾਂ ਬਾਈ ਪਹਿਲਾਂ ਹੀ ਕਰਾਂਗੇ।
ਇਹਦਾ ਸਿਰ ਤਾਂ ਰੋਜ਼ ਹੀ ਅਰਦਾਸ ਹੁੰਦੀ ਹੈ ਜੀ, ਵਧੀਆ ਕੰਮ ਤੇ ਜਾਈਏ ਸਮਾਂ।
ਹਾਂ ਬਿਲਕੁਲ ਜੀ, ਬਿਲਕੁਲ। ਹੁਣ ਮਜ਼ਾਕ ਨਹੀਂ ਉਡਾਈਦਾ ਹੁੰਦਾ ਬਾਈ, ਜਿਹੜੇ ਅਹ, ਹੁੰਦੇ ਨੇ ਕੰਮ ਕਰਨ ਵਾਲੇ ਉਹ ਤਾਂ ਚੰਗਾ ਭਾਲਦੇ ਹੁੰਦੇ ਨੇ ਵੀ ਜੇ ਤੁਸੀਂ ਕੋਠੀ ਪਾਓਗੇ ਤਾਂ ਅਸੀਂ ਵੀ ਪਾਵਾਂਗੇ, ਹਨਾ ਜੀ? ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।